ਦੋਸਤੋ, ਇਹ ਵੀਡੀਓ ਨਾ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਨਾ ਤੁਸੀਂ ਇੱਕ ਮਾਂ ਦਾ ਜਿਗਰਾ ਵੇਖੋ ਕਿ ਜਦੋਂ ਪੁੱਤ ਜਨਮ ਲੈਂਦਾ ਹੈ ਤਾਂ ਇਹ ਮਾਂ ਆਪਣਾ ਬੱਚਾ ਆਪਣੀ ਵੱਡੀ ਭੈਣ ਦੀ ਝੋਲੀ ਪਾ ਦਿੰਦੀ ਹੈ। ਤੇ ਤੁਸੀਂ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਮਾਂ ਕਿੰਨੀ ਇਮੋਸ਼ਨਲ ਹੋ ਜਾਂਦੀ ਹੈ ਆਪਣੇ ਬੱਚੇ ਨੂੰ ਦੂਜੇ ਦੀ ਝੋਲੀ ਪਾਉਣ ਲੱਗਿਆ। ਸੱਚੀ ਦੋਸਤੋ, ਬਹੁਤ ਵੱਡਾ ਜਿਗਰਾ ਚਾਹੀਦਾ ਹੈ ਆਪਣਾ ਕਾਲਜੇ ਦਾ ਟੁਕੜਾ ਕਿਸੇ ਹੋਰ ਦੀ ਝੋਲੀ ਪਾਉਣ ਵਾਸਤੇ। ਇਹ ਵੀਡੀਓ ਬਹੁਤ ਲੋਕਾਂ ਨੇ ਵੇਖ ਕੇ ਇਗਨੋਰ ਕੀਤੀ ਹੋਣੀ ਹੈ, ਪਰ ਸੱਚੀ ਦੋਸਤੋ, ਇਸ ਵੀਡੀਓ ਵਿੱਚ ਇੱਕ ਬਹੁਤ ਵੱਡਾ ਮੈਸੇਜ ਹੈ ਕਿ ਆਪਣੇ ਭੈਣ ਭਾਈਆਂ ਵਾਸਤੇ ਬਹੁਤ ਕੁਝ ਤਿਆਗ ਕਰਨਾ ਪੈ ਜਾਂਦਾ ਹੈ, ਪਰ ਇਸ ਮਾਂ ਨੇ ਤਾਂ ਆਪਣਾ ਬੱਚਾ ਹੀ ਤਿਆਗ ਦਿੱਤਾ ਹੈ। ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਬਹੁਤ ਚੀਜ਼ਾਂ ਜੋ ਤੁਹਾਡੇ ਕੋਲੇ ਮੌਜੂਦ ਨੇ ਨਾ, ਕਈ ਲੋਕ ਉਹਨਾਂ ਚੀਜ਼ਾਂ ਨੂੰ ਤਰਸਦੇ ਨੇ। ਤੇ ਇਸ ਭੈਣ ਦੇ ਘਰ ਵਿੱਚ ਕਈ ਸਾਲ ਬੱਚਾ ਨਹੀਂ ਹੋਇਆ ਤੇ ਛੋਟੀ ਭੈਣ ਨੇ ਫਿਰ ਆਪਣਾ ਬੱਚਾ ਵੱਡੀ ਭੈਣ ਦੀ ਝੋਲੀ ਪਾ ਦਿੱਤਾ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ, ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।